ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰ ਰਹੇ ਹਾਂ, ਖਾਸ ਕਰਕੇ ਨੌਜਵਾਨ ਪੜ੍ਹੇ ਲਿਖੇ ਮੁੰਡੇ ਕੁੜੀਆਂ ਜਿਹੜੇ ਬੇਰੁਜ਼ਗਾਰ ਨੇ, ਨੌਕਰੀ ਦੀ ਤਲਾਸ਼ ਵਿੱਚ ਨੇ ਅਤੇ ਸਾਬਕਾ ਫੌਜੀ ਵੀਰ, ਉਹਨਾਂ ਸਭਨਾਂ ਦੇ ਲਈ ਰੋਜ਼ਗਾਰ ਸੰਬੰਧੀ ਸੂਚਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੋ ਆਪਾਂ ਜ਼ਿਆਦਾ ਦੇਰ ਨਾ ਕਰੀਏ, ਜਾਣਕਾਰੀ ਸ਼ੁਰੂ ਕਰਦੇ ਹਾਂ। ਤੁਸੀਂ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਸਕਦਾ ਹੈ। ਸੋ ਜਾਣਕਾਰੀ ਆਪਾਂ ਆਰੰਭ ਕਰਦੇ ਹਾਂ ਜੀ। ਜਿਹੜਾ ਮੋਗਾ ਸ਼ਹਿਰ ਦੇ ਵਿੱਚ, ਮੋਗੇ ਜ਼ਿਲ੍ਹੇ ਦੇ ਵਿੱਚ ਜਿਹੜਾ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਵੱਲੋਂ ਕੈਂਪ ਲਗਾਇਆ ਜਾ ਰਿਹਾ, ਇੰਟਰਵਿਊ ਲਈ ਜਾ ਰਹੀ ਹੈ ਨੌਕਰੀਆਂ ਦੇ ਲਈ ਸਿਕਿਉਰਿਟੀ ਗਾਰਡ ਦੀ। ਸਵਿਫਟ ਸਿਕਿਉਰਿਟੀ ਮੋਗਾ ਦੇ ਵਿੱਚ ਜਿਹੜੀ ਇਹ ਪੰਜਾਹ ਵੈਕੈਂਸੀਆਂ ਆਈਆਂ ਨੇ, ਪਾਰਸ ਮਸਾਲਾ ਫੈਕਟਰੀ ਦੇ ਵਿੱਚ ਜਿਹੜੀਆਂ ਇਹ ਜੌਬ ਦੀ ਲੋਕੇਸ਼ਨ ਰਹਿਣ ਵਾਲੀ ਹੈ। ਬਾਰ੍ਹਵੀਂ ਪਾਸ ਯੋਗਤਾ ਮੰਗੀ ਗਈ ਹੈ ਤੇ ਇਹਦੇ ਵਿੱਚ ਤਨਖਾਹ ਜਿਹੜੀ ਹੈ ਅਠਾਰਾਂ ਹਜ਼ਾਰ ਪੰਜ ਸੌ ਪਲੱਸ ਛੱਬੀ ਸੌ ਰੁਪਏ ਫੰਡ ਤੇ ਪਲੱਸ ਪੰਜ ਸੌ ਰੁਪਏ ਜਿਹੜਾ ਇੰਸ਼ੋਰੈਂਸ ਦਾ ਸਿਵਲੀਅਨ ਕੈਂਡੀਡੇਟ ਵਾਸਤੇ ਅਤੇ ਸਾਬਕਾ ਫੌਜੀ ਵੀਰਾਂ ਵਾਸਤੇ, ਐਕਸ ਸਰਵਿਸਮੈਨ ਵਾਸਤੇ ਛੱਬੀ ਹਜ਼ਾਰ ਰੁਪਇਆ ਜਿਹੜੀ ਸੈਲਰੀ ਹੈ, ਇਹ ਪਰ ਮੰਥ ਕੰਪਨੀ ਵੱਲੋਂ ਜਿਹੜੀ ਨਿਰਧਾਰਤ ਕੀਤੀ ਗਈ ਹੈ। ਉਮਰ ਦੀ ਹੱਦ ਜਿਹੜੀ ਹੈ ਉਹ ਤੀਹ ਤੋਂ ਪੰਤਾਲੀ ਸਾਲ, ਐਕਸਪੀਰੀਅੰਸ ਘੱਟ ਤੋਂ ਘੱਟ ਦੋ ਸਾਲਾਂ ਦਾ ਸਿਕਿਉਰਿਟੀ ਦੇ ਵਿੱਚ ਤੁਹਾਡਾ ਜਿਹੜਾ ਹੋਣਾ ਚਾਹੀਦਾ ਅਤੇ ਇਹਦੇ ਵਿੱਚ ਸਿਰਫ ਲੜਕੇ ਜਿਹੜੇ ਅਪਲਾਈ ਕਰ ਸਕਦੇ ਨੇ। ਤੇ ਜੌਬ ਲੋਕੇਸ਼ਨ ਜਿਹੜੀ ਤੁਹਾਡੀ ਮੋਗੇ ਸ਼ਹਿਰ ਜ਼ਿਲ੍ਹੇ ਵਿੱਚ ਰਹਿਣ ਵਾਲੀ ਹੈ। ਜਿਹੜੇ ਪ੍ਰਿਆਰਥੀ, ਜਿਹੜੇ ਉਮੀਦਵਾਰ ਇੰਟਰਵਿਊ ਵਿੱਚ ਆਉਣਾ ਚਾਹੁੰਦੇ ਨੇ, ਉਹ ਮੋਗੇ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੋਂ ਵੱਧ ਉਹਨਾਂ ਦਾ ਜਿਹੜਾ ਰਿਹਾਇਸ਼ ਹੈ ਉਹ ਨਹੀਂ ਹੋਣੀ ਚਾਹੀਦੀ। ਮੋਗੇ ਸ਼ਹਿਰ ਤੋਂ ਤੀਹ ਕਿਲੋਮੀਟਰ ਦੇ ਏਰੀਏ ਵਿੱਚ ਹੋਣੇ ਚਾਹੀਦੇ ਨੇ। ਸੋ ਇਹ ਜਿਹੜੀ ਇੰਟਰਵਿਊ ਹੋਣੀ ਹੈ ਜੀ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ, ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਡੇਢ ਵਜੇ ਤੱਕ। ਤੁਸੀਂ ਆਪਣੇ ਜਿਹੜੇ ਵਿੱਦਿਅਕ ਯੋਗਤਾ ਦੇ ਅਸਲੀ certificate, Aadhaar card, PAN card, bank ਦੀ ਕਾਪੀ ਅਤੇ ਆਪਣੀਆਂ ਪਾਸਪੋਰਟ ਸਾਈਜ਼ ਫੋਟੋਆਂ, ਆਪਣਾ ਜਿਹੜਾ ਰਿਜ਼ਿਊਮ ਹੈ, ਉਹ ਸਾਰਾ ਕੁਝ ਤੁਸੀਂ ਨਾਲ ਲੈ ਕੇ ਜਾਣਾ। ਜੇ ਤੁਹਾਡੇ ਕੋਲ ਫੋਟੋ ਕਾਪੀਆਂ ਹੈਗੀਆਂ ਜਾਂ ਕੋਈ ਤਜਰਬੇ ਦੇ ਸਰਟੀਫਿਕੇਟ ਹੈਗੇ, ਉਹ ਵੀ ਆਪਣੇ ਨਾਲ ਲੈ ਜਾਓ। ਤੇ ਇਹ ਤੁਸੀਂ ਜਿਹੜਾ ਪਹੁੰਚਣਾ ਜੀ ਇੰਟਰਵਿਊ ਦੇਣ ਵਾਸਤੇ ਜ਼ਿਲ੍ਹਾ ਰੋਜ਼ਗਾਰ ਉਤਪਤੀ ਅਤੇ ਹੁਨਰ ਵਿਕਾਸ ਸਿਖਲਾਈ ਦਫ਼ਤਰ, ਚਨਾਬ ਜੇਹਲਮ ਬਲਾਕ, ਤੀਜੀ ਮੰਜ਼ਿਲ, ਡੀਸੀ ਕੰਪਲੈਕਸ, ਮੋਗਾ ਵਿਖੇ ਜਿਹੜਾ ਤੁਸੀਂ ਪਹੁੰਚਣਾ ਹੈ। ਜੇਕਰ ਤੁਸੀਂ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਹੈਲਪ ਨੰਬਰ ਨੋਟ ਕਰ ਲਓ, ਬਾਹਠ ਤਿੰਨ ਸੌ ਬਾਨਵੇਂ ਛਿਆਹਠ ਅੱਠ ਸੌ ਸੱਠ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਿਹੜੀ ਜਾਣਕਾਰੀ ਵਧੇਰੇ ਆ ਉਹ ਲੈ ਸਕਦੇ ਹੋ। ਦੂਜਾ ਜਿਹੜਾ ਕੈਂਪ ਹੈ ਜੀ, ਉਹ ਲੱਗਣ ਜਾ ਰਿਹਾ ਹੈ ਇਹ ਹੈ ਜੀ ਪਟਿਆਲਾ ਸ਼ਹਿਰ ਦੇ ਵਿੱਚ। ਇਹ ਵੀ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਮਿੰਨੀ ਸੈਕਟਰੀਏਟ ਵਿਖੇ ਜਿਹੜਾ ਇਹ ਲੱਗਣਾ। ਇਹ ਕੈਂਪ ਵੀ ਜਿਹੜਾ ਪੰਦਰਾਂ ਜੁਲਾਈ ਦਿਨ ਮੰਗਲਵਾਰ ਨੂੰ ਦੁਪਹਿਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹੈ। ਪਟਿਆਲਾ ਨੇੜੇ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਇਹਦੇ ਵਿੱਚ ਜਿਹੜਾ ਅਪਲਾਈ ਕਰ ਸਕਦੇ ਨੇ। ਟਾਟਾ A I G company ਦੇ ਵੱਲੋਂ ਚੈਨਲ ਸੇਲਜ਼ ਮੈਨੇਜਰ ਦੀਆਂ ਪੋਸਟਾਂ ਵਾਸਤੇ ਇੰਟਰਵਿਊ ਲਈ ਜਾਣੀ ਹੈ। ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਉਮਰ ਜਿਹੜੀ ਪੱਚੀ ਤੋਂ ਪੈਂਤੀ ਸਾਲ, ਇਹਦੇ ਵਿੱਚ ਲੜਕੇ ਲੜਕੀਆਂ ਦੋਨੋਂ ਅਪਲਾਈ ਕਰ ਸਕਦੇ ਨੇ ਤੇ ਤਜਰਬੇਕਾਰ ਅਤੇ ਫਰੈਸ਼ਰ ਵੀ ਦੋਨੋਂ ਅਪਲਾਈ ਕਰ ਸਕਦੇ ਨੇ। ਤਨਖਾਹ ਜਿਹੜੀ ਇਹਦੇ ਵਿੱਚ ਅਠਾਰਾਂ ਹਜ਼ਾਰ ਤੋਂ ਲੈ ਕੇ ਬੱਤੀ ਹਜ਼ਾਰ ਜਿਹੜੀ ਤੁਹਾਡੀ ਇੰਟਰਵਿਊ ਦੇ ਬੇਸ ਤੇ ਉਹ ਤੁਹਾਡੀ ਰਹਿਣ ਵਾਲੀ ਹੈ ਤੇ ਨੌਕਰੀ ਦਾ ਜਿਹੜਾ ਸਥਾਨ ਹੈ, ਉਹ ਪਟਿਆਲਾ ਸ਼ਹਿਰ ਦੇ ਵਿੱਚ ਹੀ ਜਿਹੜਾ ਤੁਹਾਡਾ ਰਹੇਗਾ। ਸੋ ਇਹਦੇ ਵਾਸਤੇ ਫਾਰਮਲ ਡਰੈਸ ਤੁਸੀਂ ਪਾ ਕੇ ਆਉਣੀ ਹੈ ਤੇ ਤੁਹਾਡੇ ਕੋਲ ਆਪਣਾ ਜਿਹੜਾ ਵਹੀਕਲ ਹੈ, ਉਹ ਹੋਣਾ ਚਾਹੀਦਾ। ਇੰਟਰਵਿਊ ਦੇ ਵਿੱਚ ਤੁਸੀਂ ਆਪਣੇ qualification document, Aadhaar card, PAN card, bank ਦੀ ਕਾਪੀ, ਪਾਸਪੋਰਟ ਸਾਈਜ਼ ਫੋਟੋਆਂ ਤੇ ਆਪਣੇ ਤਜਰਬੇ ਦੇ ਡਾਕੂਮੈਂਟ ਜਿਹੜੇ ਓਰੀਜਨਲ, ਉਹ ਤੁਸੀਂ ਨਾਲ ਲੈ ਕੇ ਆਉਣੇ ਆ। ਸੋ ਇਹਦੇ ਵਾਸਤੇ ਤੁਸੀਂ ਪਟਿਆਲਾ ਰੋਜ਼ਗਾਰ ਦਫ਼ਤਰ ਦੇ ਨੰਬਰ ਆ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ, ਇਹਦੇ ਤੇ ਸੰਪਰਕ ਵੀ ਕਰ ਸਕਦੇ ਹੋ, ਅਠਾਨਵੇਂ ਸੱਤ ਛਿਹੱਤਰ ਦਸ ਅੱਠ ਸੌ ਸਤੱਤਰ, ਨੌਂ ਅੱਠ ਸੱਤ ਸੱਤ ਛੇ ਇੱਕ ਜ਼ੀਰੋ ਅੱਠ ਸੱਤ ਸੱਤ। ਇਸ ਨੰਬਰ ਤੇ ਸੰਪਰਕ ਕਰਕੇ ਪਟਿਆਲੇ ਦੇ ਨੇੜੇ ਦੇ ਸ਼ਹਿਰ ਦੇ ਨੇੜੇ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਉਹ ਇਸ ਨੌਕਰੀ ਵਾਸਤੇ ਇੰਟਰਵਿਊ ਦੇਣ ਵਾਸਤੇ ਜਿਹੜਾ ਸੰਪਰਕ ਹੈ, ਉਹ ਕਰ ਸਕਦੇ ਨੇ। ਉਸ ਤੋਂ ਅਗਲੀ ਜਿਹੜੀ ਜਾਣਕਾਰੀ ਹੈ ਜੀ, ਇਹ ਹੈ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ ਮਾਨਸਾ ਦੇ ਵੱਲੋਂ। ਇਹ ਸੋਲਾਂ ਜੁਲਾਈ ਨੂੰ ਜਿਹੜਾ ਕੈਂਪ ਲੱਗਣਾ ਹੈ ਜੀ, ਮਿਡਲੈਂਡ ਮੈਕਰੋਫਿਨ ਪ੍ਰਾਈਵੇਟ ਲਿਮਟਿਡ ਕੰਪਨੀ ਵੱਲੋਂ ਕੈਰ ਸੈਂਟਰ ਅਫਸਰ ਦੀ ਜਿਹੜੀ ਭਰਤੀ ਇਹ ਕੀਤੀ ਜਾਣੀ ਹੈ। ਯੋਗਤਾ ਬਾਰ੍ਹਵੀਂ ਪਾਸ, ਤਨਖਾਹ ਬਾਰਾਂ ਹਜ਼ਾਰ ਤੋਂ ਲੈ ਕੇ ਉੱਨੀ ਹਜ਼ਾਰ ਦੇ ਵਿਚਕਾਰ ਰਹੇਗੀ। ਉਮਰ ਹੱਦ ਅਠਾਰਾਂ ਤੋਂ ਉਨੱਤੀ ਸਾਲ ਹੈ ਤੇ ਇੰਟਰਵਿਊ ਜਿਹੜੀ ਹੈ ਤੁਹਾਡੀ, ਉਹ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਨੇੜੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸੇਵਾ ਕੇਂਦਰ ਦੀ ਪਹਿਲੀ ਮੰਜ਼ਿਲ ਮਾਨਸਾ ਸ਼ਹਿਰ ਵਿਖੇ ਜਿਹੜੀ ਤੁਹਾਡੀ ਇੰਟਰਵਿਊ ਹੋਣੀ ਹੈ। ਦਸ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਤੁਸੀਂ ਇੰਟਰਵਿਊ ਵਿੱਚ ਜਿਹੜਾ ਪਹੁੰਚ ਸਕਦੇ ਆ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਜਿਹੜਾ ਉੱਥੋਂ ਦੇ ਦਫ਼ਤਰ ਦੇ ਜਿਹੜੇ ਮੋਬਾਈਲ ਨੰਬਰ ਨੇ, ਅਠਾਨਵੇਂ ਸੱਤ ਸੌ ਸਤੱਤਰ ਬਾਹਠ ਜ਼ੀਰੋ ਉਣਹੱਤਰ ਅਤੇ ਚੁਰਾਨਵੇਂ ਛੇ ਸੌ ਇਕਤਾਲੀ ਅਠੱਤਰ ਜ਼ੀਰੋ ਤੀਹ ਤੇ ਜਿਹੜਾ ਤੁਸੀਂ ਸੰਪਰਕ ਕਰਕੇ ਵੀ ਵਧੇਰੇ ਜਾਣਕਾਰੀ ਜਿਹੜੀ ਹੈ ਉਹ ਲੈ ਸਕਦੇ ਹੋ। ਸੋ ਇਹ ਪੰਦਰਾਂ ਜੁਲਾਈ ਨੂੰ ਔਰ ਸੋਲਾਂ ਜੁਲਾਈ ਨੂੰ, ਇਹ ਦੋ ਦਿਨ ਜਿਹੜੀ ਇੰਟਰਵਿਊ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਹ ਹੈ ਪਟਿਆਲਾ, ਮੋਗਾ ਅਤੇ ਮਾਨਸਾ ਸ਼ਹਿਰ ਦੇ ਵਿੱਚ ਜ਼ਿਲ੍ਹਾ ਰੋਜ਼ਗਾਰ ਦਫ਼ਤਰਾਂ ਦੇ ਵਿੱਚ ਜਿਹੜੇ ਪਲੇਸਮੈਂਟ ਕੈਂਪ ਲੱਗਣ ਵਾਸਤੇ ਜਾ ਰਹੇ ਨੇ। ਮੋਗਾ ਦੇ ਵਿੱਚ ਸਾਬਕਾ ਸੈਨਿਕ ਵੀ ਅਪਲਾਈ ਕਰ ਸਕਦੇ ਨੇ, ਸਿਕਿਉਰਿਟੀ ਗਾਰਡ ਦੀ ਭਰਤੀ ਹੈ ਤੇ ਬਾਕੀ ਜਗ੍ਹਾ ਜਿਹੜੀ ਹੈ ਉਹ ਮੁੰਡੇ ਕੁੜੀਆਂ ਦੋਨੋਂ ਪਟਿਆਲਾ ਦੇ ਵਿੱਚ ਔਰ ਮਾਨਸਾ ਦੇ ਵਿੱਚ ਅਪਲਾਈ ਕਰ ਸਕਦੇ ਨੇ, ਇੰਟਰਵਿਊ ਵਿੱਚ ਜਾ ਸਕਦੇ ਨੇ ਔਰ ਉੱਥੇ ਜਾ ਕੇ ਤੁਹਾਨੂੰ ਪਤਾ ਲੱਗੇਗਾ ਕਿ ਕੀ ਕੀ ਜਿਹੜੀ ਤੁਹਾਡੀ ਯੋਗਤਾ ਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਜੌਬ ਮਿਲ ਸਕਦੀ ਹੈ। ਜੇਕਰ ਤੁਸੀਂ ਨੌਕਰੀ ਕਰ ਰਹੇ ਹੋ ਤਾਂ ਇਹ ਜਾਣਕਾਰੀ ਹੋਰ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ, ਕਿਸੇ ਬੇਰੁਜ਼ਗਾਰ ਗਰੀਬ ਬੱਚੇ ਬੱਚੀ ਨੂੰ ਨੌਕਰੀ ਮਿਲ ਜਾਏਗੀ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਪੂਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।